ਭਿਅੰਕਰ ਤਬਾਹੀ ਦਾ ਖੌਫਨਾਕ ਮੰਜ਼ਰ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਣੀ ਹੈ। ਪਾਣੀ ਆਪਦੇ ਨਾਲ ਸਾਰੀਆਂ ਚੀਜ਼ਾਂ ਰੋੜ ਕੇ ਲੈ ਜਾ ਰਿਹਾ ਹੈ। ਇਸ ਪਾਣੀ ਦੇ ਵਿੱਚ ਵੱਡੇ ਵੱਡੇ ਦਰਖਤ ਤੇ ਗੱਡੀਆਂ ਤਾਂ ਇੰਜ ਰੁੜ ਰਹੇ ਨੇ ਜਿਵੇਂ ਕਿ ਕੋਈ ਖਿਡੌਣੇ ਹੋਣ। ਤਾਂ ਇਹ ਦਰਦਨਾਕ ਡਰਾਉਣੀਆਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਬਰਸਾਤ ਨੇ ਅਜਿਹਾ ਕਹਿਰ ਢਾਇਆ ਕਿ ਮਨੁੱਖੀ ਜੀਵਨ ਤਹਿਸ ਨਹਿਸ ਕਰਕੇ ਰੱਖ ਦਿੱਤਾ ਹੈ। ਇਸੇ ਤਸਵੀਰਾਂ ਦੇ ਵਿਚਾਲੇ ਜਿੱਥੇ ਦੱਸ ਦਈਏ ਕਿ ਲਗਾਤਾਰ ਹੀ ਅਜਿਹੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਟਵਿੱਟਰ ਤੇ ਟ੍ਰੈਂਡ ਕਰ ਰਹੀਆਂ ਨੇ, ਜਿੱਥੇ ਇਸ ਵੇਲੇ ਇਹ ਤਬਾਹੀ ਦਾ ਮੰਜ਼ਰ ਪਹਾੜੀ ਇਲਾਕਿਆਂ ਦੇ ਵਿੱਚ ਨਜ਼ਰ ਆ ਰਿਹਾ ਹੈ ਤੇ ਇਹ ਤਸਵੀਰਾਂ ਭਾਰਤ ਦੇ ਕਿਸੇ ਸ਼ਹਿਰ ਦੀਆਂ ਲੱਗਦੀਆਂ ਨੇ, ਪਰ ਦੱਸ ਦਈਏ ਕਿ ਤਸਵੀਰਾਂ ਚੀਨ ਦੀਆਂ ਨੇ, ਯਾਨੀ ਕਿ ਭਾਰਤ ਦੇ ਨਾਲ ਨਾਲ ਚੀਨ ਦੇ ਵਿੱਚ ਵੀ ਇਸ ਵੇਲੇ ਭਿਆਨਕ ਤਬਾਹੀ ਹੋ ਚੁੱਕੀ ਹੈ। ਦੱਸ ਦਈਏ ਕਿ ਜਨਸੰਖਿਆ ਦੇ ਮਾਮਲੇ ਦੇ ਵਿੱਚ ਚੀਨ ਜਿਹੜਾ ਹੈ ਉਹ ਪਹਿਲੇ ਨੰਬਰ ਤੇ ਹੈ, ਪਰ ਇਸੇ ਦਰਮਿਆਨ ਜਿੱਥੇ ਇਸ ਭਿਅੰਕਰ ਤਬਾਹੀ ਦੀਆਂ ਤਸਵੀਰਾਂ ਭਾਰਤ ਦੇ ਨਾਲ ਨਾਲ ਚੀਨ ਦੇ ਵਿੱਚੋਂ ਵੀ ਸਾਹਮਣੇ ਆ ਰਹੀਆਂ ਨੇ। ਭਿਅੰਕਰ ਤਬਾਹੀ ਦਾ ਖੌਫਨਾਕ ਮੰਜ਼ਰ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਣੀ ਹੈ। ਪਾਣੀ ਆਪਦੇ ਨਾਲ ਸਾਰੀਆਂ ਚੀਜ਼ਾਂ ਰੋੜ ਕੇ ਲੈ ਜਾ ਰਿਹਾ ਹੈ। ਇਸ ਪਾਣੀ ਦੇ ਵਿੱਚ ਵੱਡੇ ਵੱਡੇ ਦਰਖਤ ਤੇ ਗੱਡੀਆਂ ਤਾਂ ਇੰਜ ਰੁੜ ਰਹੇ ਨੇ ਜਿਵੇਂ ਕਿ ਕੋਈ ਖਿਡੌਣੇ ਹੋਣ। ਤਾਂ ਇਹ ਦਰਦਨਾਕ ਡਰਾਉਣੀਆਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਬਰਸਾਤ ਨੇ ਅਜਿਹਾ ਕਹਿਰ ਢਾਇਆ ਕਿ ਮਨੁੱਖੀ ਜੀਵਨ ਤਹਿਸ ਨਹਿਸ ਕਰਕੇ ਰੱਖ ਦਿੱਤਾ ਹੈ। ਇਸੇ ਤਸਵੀਰਾਂ ਦੇ ਵਿਚਾਲੇ ਜਿੱਥੇ ਦੱਸ ਦਈਏ ਕਿ ਲਗਾਤਾਰ ਹੀ ਅਜਿਹੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਟਵਿੱਟਰ ਤੇ ਟ੍ਰੈਂਡ ਕਰ ਰਹੀਆਂ ਨੇ, ਜਿੱਥੇ ਇਸ ਵੇਲੇ ਇਹ ਤਬਾਹੀ ਦਾ ਮੰਜ਼ਰ ਪਹਾੜੀ ਇਲਾਕਿਆਂ ਦੇ ਵਿੱਚ ਨਜ਼ਰ ਆ ਰਿਹਾ ਹੈ ਤੇ ਇਹ ਤਸਵੀਰਾਂ ਭਾਰਤ ਦੇ ਕਿਸੇ ਸ਼ਹਿਰ ਦੀਆਂ ਲੱਗਦੀਆਂ ਨੇ, ਪਰ ਦੱਸ ਦਈਏ ਕਿ ਤਸਵੀਰਾਂ ਚੀਨ ਦੀਆਂ ਨੇ, ਯਾਨੀ ਕਿ ਭਾਰਤ ਦੇ ਨਾਲ ਨਾਲ ਚੀਨ ਦੇ ਵਿੱਚ ਵੀ ਇਸ ਵੇਲੇ ਭਿਆਨਕ ਤਬਾਹੀ ਹੋ ਚੁੱਕੀ ਹੈ। ਦੱਸ ਦਈਏ ਕਿ ਜਨਸੰਖਿਆ ਦੇ ਮਾਮਲੇ ਦੇ ਵਿੱਚ ਚੀਨ ਜਿਹੜਾ ਹੈ ਉਹ ਪਹਿਲੇ ਨੰਬਰ ਤੇ ਹੈ, ਪਰ ਇਸੇ ਦਰਮਿਆਨ ਜਿੱਥੇ ਇਸ ਭਿਅੰਕਰ ਤਬਾਹੀ ਦੀਆਂ ਤਸਵੀਰਾਂ ਭਾਰਤ ਦੇ ਨਾਲ ਨਾਲ ਚੀਨ ਦੇ ਵਿੱਚੋਂ ਵੀ ਸਾਹਮਣੇ ਆ ਰਹੀਆਂ ਨੇ। ਭਿਅੰਕਰ ਤਬਾਹੀ ਦਾ ਖੌਫਨਾਕ ਮੰਜ਼ਰ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਣੀ ਹੈ। ਪਾਣੀ ਆਪਦੇ ਨਾਲ ਸਾਰੀਆਂ ਚੀਜ਼ਾਂ ਰੋੜ ਕੇ ਲੈ ਜਾ ਰਿਹਾ ਹੈ। ਇਸ ਪਾਣੀ ਦੇ ਵਿੱਚ ਵੱਡੇ ਵੱਡੇ ਦਰਖਤ ਤੇ ਗੱਡੀਆਂ ਤਾਂ ਇੰਜ ਰੁੜ ਰਹੇ ਨੇ ਜਿਵੇਂ ਕਿ ਕੋਈ ਖਿਡੌਣੇ ਹੋਣ। ਤਾਂ ਇਹ ਦਰਦਨਾਕ ਡਰਾਉਣੀਆਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਬਰਸਾਤ ਨੇ ਅਜਿਹਾ ਕਹਿਰ ਢਾਇਆ ਕਿ ਮਨੁੱਖੀ ਜੀਵਨ ਤਹਿਸ ਨਹਿਸ ਕਰਕੇ ਰੱਖ ਦਿੱਤਾ ਹੈ। ਇਸੇ ਤਸਵੀਰਾਂ ਦੇ ਵਿਚਾਲੇ ਜਿੱਥੇ ਦੱਸ ਦਈਏ ਕਿ ਲਗਾਤਾਰ ਹੀ ਅਜਿਹੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਟਵਿੱਟਰ ਤੇ ਟ੍ਰੈਂਡ ਕਰ ਰਹੀਆਂ ਨੇ, ਜਿੱਥੇ ਇਸ ਵੇਲੇ ਇਹ ਤਬਾਹੀ ਦਾ ਮੰਜ਼ਰ ਪਹਾੜੀ ਇਲਾਕਿਆਂ ਦੇ ਵਿੱਚ ਨਜ਼ਰ ਆ ਰਿਹਾ ਹੈ ਤੇ ਇਹ ਤਸਵੀਰਾਂ ਭਾਰਤ ਦੇ ਕਿਸੇ ਸ਼ਹਿਰ ਦੀਆਂ ਲੱਗਦੀਆਂ ਨੇ, ਪਰ ਦੱਸ ਦਈਏ ਕਿ ਤਸਵੀਰਾਂ ਚੀਨ ਦੀਆਂ ਨੇ, ਯਾਨੀ ਕਿ ਭਾਰਤ ਦੇ ਨਾਲ ਨਾਲ ਚੀਨ ਦੇ ਵਿੱਚ ਵੀ ਇਸ ਵੇਲੇ ਭਿਆਨਕ ਤਬਾਹੀ ਹੋ ਚੁੱਕੀ ਹੈ। ਦੱਸ ਦਈਏ ਕਿ ਜਨਸੰਖਿਆ ਦੇ ਮਾਮਲੇ ਦੇ ਵਿੱਚ ਚੀਨ ਜਿਹੜਾ ਹੈ ਉਹ ਪਹਿਲੇ ਨੰਬਰ ਤੇ ਹੈ, ਪਰ ਇਸੇ ਦਰਮਿਆਨ ਜਿੱਥੇ ਇਸ ਭਿਅੰਕਰ ਤਬਾਹੀ ਦੀਆਂ ਤਸਵੀਰਾਂ ਭਾਰਤ ਦੇ ਨਾਲ ਨਾਲ ਚੀਨ ਦੇ ਵਿੱਚੋਂ ਵੀ ਸਾਹਮਣੇ ਆ ਰਹੀਆਂ ਨੇ। ਭਿਅੰਕਰ ਤਬਾਹੀ ਦਾ ਖੌਫਨਾਕ ਮੰਜ਼ਰ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਣੀ ਹੈ। ਪਾਣੀ ਆਪਦੇ ਨਾਲ ਸਾਰੀਆਂ ਚੀਜ਼ਾਂ ਰੋੜ ਕੇ ਲੈ ਜਾ ਰਿਹਾ ਹੈ। ਇਸ ਪਾਣੀ ਦੇ ਵਿੱਚ ਵੱਡੇ ਵੱਡੇ ਦਰਖਤ ਤੇ ਗੱਡੀਆਂ ਤਾਂ ਇੰਜ ਰੁੜ ਰਹੇ ਨੇ ਜਿਵੇਂ ਕਿ ਕੋਈ ਖਿਡੌਣੇ ਹੋਣ। ਤਾਂ ਇਹ ਦਰਦਨਾਕ ਡਰਾਉਣੀਆਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਬਰਸਾਤ ਨੇ ਅਜਿਹਾ ਕਹਿਰ ਢਾਇਆ ਕਿ ਮਨੁੱਖੀ ਜੀਵਨ ਤਹਿਸ ਨਹਿਸ ਕਰਕੇ ਰੱਖ ਦਿੱਤਾ ਹੈ। ਇਸੇ ਤਸਵੀਰਾਂ ਦੇ ਵਿਚਾਲੇ ਜਿੱਥੇ ਦੱਸ ਦਈਏ ਕਿ ਲਗਾਤਾਰ ਹੀ ਅਜਿਹੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਟਵਿੱਟਰ ਤੇ ਟ੍ਰੈਂਡ ਕਰ ਰਹੀਆਂ ਨੇ, ਜਿੱਥੇ ਇਸ ਵੇਲੇ ਇਹ ਤਬਾਹੀ ਦਾ ਮੰਜ਼ਰ ਪਹਾੜੀ ਇਲਾਕਿਆਂ ਦੇ ਵਿੱਚ ਨਜ਼ਰ ਆ ਰਿਹਾ ਹੈ ਤੇ ਇਹ ਤਸਵੀਰਾਂ ਭਾਰਤ ਦੇ ਕਿਸੇ ਸ਼ਹਿਰ ਦੀਆਂ ਲੱਗਦੀਆਂ ਨੇ, ਪਰ ਦੱਸ ਦਈਏ ਕਿ ਤਸਵੀਰਾਂ ਚੀਨ ਦੀਆਂ ਨੇ, ਯਾਨੀ ਕਿ ਭਾਰਤ ਦੇ ਨਾਲ ਨਾਲ ਚੀਨ ਦੇ ਵਿੱਚ ਵੀ ਇਸ ਵੇਲੇ ਭਿਆਨਕ ਤਬਾਹੀ ਹੋ ਚੁੱਕੀ ਹੈ। ਦੱਸ ਦਈਏ ਕਿ ਜਨਸੰਖਿਆ ਦੇ ਮਾਮਲੇ ਦੇ ਵਿੱਚ ਚੀਨ ਜਿਹੜਾ ਹੈ ਉਹ ਪਹਿਲੇ ਨੰਬਰ ਤੇ ਹੈ, ਪਰ ਇਸੇ ਦਰਮਿਆਨ ਜਿੱਥੇ ਇਸ ਭਿਅੰਕਰ ਤਬਾਹੀ ਦੀਆਂ ਤਸਵੀਰਾਂ ਭਾਰਤ ਦੇ ਨਾਲ ਨਾਲ ਚੀਨ ਦੇ ਵਿੱਚੋਂ ਵੀ ਸਾਹਮਣੇ ਆ ਰਹੀਆਂ ਨੇ।